ਅਸੀਂ ਤਾਂ ਉਦੋਂ ਬਾਅਦ ਲਾ ਲਏ ਕੰਨੀ ਹੱਥ ਵੀ ਅਸੀਂ ਪੀ ਵੀ ਵਨ ਮੁੱਛਲ ਝੋਨੇ ਦੇ ਨੇੜੇ ਨਹੀਂ ਜਾਂਦੇ। ਹਾਂ ਮਿੱਤਰੋ, ਅੱਜ ਗੱਲ ਕਰਦੇ ਹਾਂ ਪਰਮਲ ਝੋਨੇ ਦੋ ਸੌ ਬਾਰਾਂ ਬਾਰੇ। ਦੋ ਸੌ ਬਾਰਾਂ ਦੇ ਵਿੱਚ ਜੀ ਜਿਵੇਂ ਹੁਣ ਕਹਿ ਦਿੰਦੇ ਆ ਵੀ ਸੀ ਆਰ ਦੋ ਸੌ ਬਾਰਾਂ ਸੁਪਰ ਇੱਕ ਹੋਰ ਆਇਆ, ਸੋਧ ਕੀਤੀ ਆ ਉਹਦੇ ਵਿੱਚ, ਉਹ ਵੈਰਾਈਟੀ ਹੋਰ ਆਈ ਆ। ਪਰ ਆਪਾਂ ਗੱਲ ਕਰੀਏ ਵੀ ਸਾਨੂੰ ਅੱਜ ਘੱਟ ਤੋਂ ਘੱਟ ਵੀ ਚਾਰ ਸਾਲ ਹੋ ਗਏ ਸੀ ਆਰ ਝੋਨਾ ਹੀ ਲਾਉਂਦੇ ਆ ਜੀ ਅਸੀਂ, ਚਾਰ ਸਾਲ ਹੋ ਗਏ। ਇਸ ਵਾਰ ਅਸੀਂ ਸੁਪਰ ਲਾਇਆ ਪਹਿਲੀ ਵਾਰ। ਸੁਪਰ ਦਾ ਵੀ ਬਹੁਤ ਵਧੀਆ ਝਾੜ ਐ, ਐਵੇਂ ਕਹੀਏ ਸਾਡੇ ਦੋਸਤ ਮਿੱਤਰ ਨੇ ਲਾਇਆ ਸੀ, ਬਹੁਤ ਵਧੀਆ ਝਾੜ ਲਿਆ ਉਹਨਾਂ ਨੇ। ਸੀ ਆਰ ਤੇ ਸੁਪਰ ਦੇ ਝਾੜ ਦੇ ਵਿੱਚ ਕੋਈ ਫਰਕ ਨਹੀਂ ਪਿਆ ਸੀਗਾ, ਕਿਉਂਕਿ ਅਸੀਂ ਬਈ ਦੇਖ ਕੇ ਆਏ ਸੀ, ਕੰਡਾ ਵੀ ਕਰਵਾਇਆ ਸੀ, ਨਾਲ ਝੋਨਾ ਵਢਵਾਇਆ ਸੀ ਅਸੀਂ। ਫੇਰ ਇਸ ਕਰਕੇ ਅਸੀਂ ਇਸ ਵਾਰ ਸੁਪਰ ਵਾਲਾ ਝੋਨਾ ਲਾ ਰਹੇ ਹਾਂ। ਬਹੁਤ ਵਧੀਆ ਵੈਰਾਈਟੀ ਹੈ ਦੋ ਸੌ ਬਾਰਾਂ, ਹੱਸ ਕੇ ਵਪਾਰੀ ਲੈਂਦੇ ਆ। ਜਿਵੇਂ ਆਮ ਵੈਰਾਈਟੀਆਂ ਦਾ ਸਮਾਂ ਹੈ, ਉਨੇ ਕੀ ਇਹ ਸਮਾਂ ਲੈਂਦਾ ਤੇ ਝਾੜ ਸਾਡੇ ਏਰੀਏ ਦੇ ਵਿੱਚ ਘੱਟੋ ਘੱਟ ਤੇਤੀ ਕੁਆਟਲ ਤੋਂ ਲੈ ਕੇ ਚਾਲੀ ਕੁਆਟਲ ਦੇ ਵਿੱਚ ਵਿੱਚ ਬਾਰਾਂ ਝੋਨਾ ਨਿਕਲਿਆ ਹੋਇਆ ਹੈ ਸਾਡੇ ਆਪ ਦੇ। ਬਾਹਲਾ ਖਰਚਾ ਨਹੀਂ, ਢਾਈ ਗੱਟੇ ਯੂਰੀਆ, ਇੱਕ ਸਪਰੇ ਫੰਗੀਸਾਈਡ ਦੀ ਲਾਸਟ ਜਾਂਦੀ ਇੱਕ ਕਰਦੇ ਹੁੰਦੇ ਆ ਵੀ ਪੜਾਕਾ ਰੋਗ ਆਇਆ ਸੀਗਾ ਇੱਕ ਸਾਲ, ਪਿਛਲੇ ਸਾਲ ਉਹ ਵੀ ਨਹੀਂ ਆਇਆ ਸੀ ਤੇ ਨਾ ਅਸੀਂ ਇਹਦੇ ਵਿੱਚ ਕੀਤੀ ਸੀ। ਬਹੁਤ ਵਧੀਆ ਵੈਰਾਈਟੀ ਹੈ, ਚੰਗਾ ਝਾੜ ਰਿਹਾ। ਤਾਂ ਮਿੱਤਰੋ, ਜਿਹੜੀ ਦੋ ਸੌ ਬਾਰਾਂ ਵੈਰਾਈਟੀ ਆ, ਅਸੀਂ ਤਾਂ ਬਈ ਜੀ ਚਾਰ ਸਾਲਾਂ ਤੋਂ ਲਾ ਰਹੇ ਹਾਂ ਤੇ ਇਸ ਵਾਰ ਵੀ ਲਾਵਾਂਗੇ। ਤੁਸੀਂ ਜ਼ਰੂਰ ਦੱਸਿਓ ਵੀ ਤੁਹਾਡੇ ਕੀ ਵਿਚਾਰ ਹੈ ਦੋ ਸੌ ਬਾਰਾਂ ਬਾਰੇ। ਤੇ ਅਸੀਂ ਬਈ ਜੀ ਪੀ ਵੀ ਵਨ ਚੌਦਾਂ ਸੌ ਇੱਕ ਮੁੱਛਲ ਝੋਨਿਆਂ ਵਰਤਾ ਸੀ ਬਈ ਜੀ ਕਦੇ ਗਏ ਹੀ ਨਹੀਂ ਪਿਛਲੇ ਪੰਜ ਛੇ ਸਾਲਾਂ ਤੋਂ। ਕਿਉਂ ਨਹੀਂ ਗਏ? ਕਿਉਂਕਿ ਸਾਡੇ ਦੋ ਹਜ਼ਾਰ ਉੱਨੀ ਦੇ ਵਿੱਚ ਹਾਲ ਮਿੱਤਰੋ ਇਹ ਹੋ ਗਿਆ, ਜੰਮ ਸੀ ਝੋਨੇ ਦਾ ਪੀ ਵੀ ਵਨ ਦਾ, ਪਰ ਜਦੋਂ ਅਸੀਂ ਵੇਖਿਆ ਉਹਨੂੰ ਝੋਨੇ ਨੂੰ, ਝੋਨਾ ਨਾ ਡਿੱਗਿਆ। ਆਪਣੇ ਹਰਜਾਬ ਸਿੰਘ ਭਰਾ ਆਪਣਾ, ਉਹ ਖੇਤ ਆਇਆ, ਕਹਿੰਦਾ ਵੀ ਇਸ ਵਾਰ ਝਾੜ ਦੇਣਗੇ ਆਪਣੇ ਝੋਨੇ ਤਾਂ ਪੀ ਵੀ ਵਨ। ਮੈਂ ਕਿਹਾ ਕਿਉਂ? ਕਹਿੰਦਾ ਇਹ ਤਾਂ ਡਿੱਗੇ ਨਹੀਂ ਆ, ਤਾਂ ਝਾੜ ਤਾਂ ਆਉਣਗੇ। ਫੇਰ ਮੈਂ ਸੋਚਿਆ ਵੀ ਇਹ ਵੀ ਗੱਲ ਸਹੀ ਆ। ਪਰ ਹੋਇਆ ਕੀ ਜੀ, ਅਸੀਂ ਕੁਛ ਦਿਨ ਉਡੀਕਿਆ, ਉਡੀਕਣ ਤੋਂ ਬਾਅਦ ਜਦੋਂ ਉਹ ਝੋਨਾ ਨਾ ਡਿੱਗਿਆ, ਡਿੱਗਿਆ ਵੀ ਨਾ, ਅਸੀਂ ਆਖਿਆ ਵੀ ਡਿੱਗਦਾ ਕਿਉਂ ਨਹੀਂ ਇਸ ਵਾਰ, ਵੀ ਮੁੱਦਾ ਹੀ ਨਹੀਂ ਹੁੰਦਾ ਬਿਲਕੁਲ, ਕੀ ਕਾਰਨ ਹੋਇਆ? ਫੇਰ ਜੋ ਸਾਨੂੰ ਕਾਰਨ ਪਤਾ ਲੱਗਿਆ ਵੀ ਇਹਦੇ ਵਿੱਚ ਤਾਂ ਵਜਨ ਹੀ ਹੈ ਨਹੀਂ, ਇਹ ਤਾਂ ਨਿਰੀ ਫੋਕ ਹੈ। ਫੇਰ ਜੀ ਅਸੀਂ ਉਸੇ ਫੋਕ ਨੂੰ ਬਈ ਵਢਾਇਆ, ਉੱਨੀ ਕੁਆਟਲ ਐਵੇਂ ਕਹੀਏ ਝੋਨਾ ਹੋਇਆ, ਇੱਕੀ ਸੌ ਦੇ ਰੇਟ ਨੂੰ ਦਿੱਤਾ। ਅਸੀਂ ਤਾਂ ਉਦੋਂ ਬਾਅਦ ਲਾ ਲਏ ਕੰਨੀ ਹੱਥ ਵੀ ਅਸੀਂ ਪੀ ਵੀ ਵਨ ਮੁੱਛਲ ਝੋਨੇ ਦੇ ਨੇੜੇ ਨਹੀਂ ਜਾਂਦੇ ਹੁਣ ਤੋਂ। ਇਹੋ ਜਿਹਾ ਹਾਲ ਹੋ ਗਿਆ ਸੀ। ਉਸ ਤੋਂ ਬਾਅਦ ਹੀ ਅਸੀਂ ਤਾਂ ਦੋ ਸੌ ਬਾਰਾਂ ਦਾ ਲੜ ਫੜ ਲਿਆ। ਦੋ ਸੌ ਬਾਰਾਂ ਨੇ ਸਾਨੂੰ ਬਈ ਜੀ ਬੱਲੇ ਬੱਲੇ ਕਰਾਈ ਆਇਆ। ਇਸ ਵਾਰ ਵੀ ਦੋ ਸੌ ਬਾਰਾਂ ਲਾਵਾਂਗੇ, ਹਾਈਬ੍ਰਿਡ ਅਠਾਈ ਪੀ ਸਤਾਹਠ ਵੀ ਲਾਵਾਂਗੇ, ਪਰ ਮੁੱਛਲ ਝੋਨਿਆਂ ਵੱਲ ਨਹੀਂ ਜਾਂਦੇ। ਤਾਂ ਮਿੱਤਰੋ, ਇਹ ਸੀਗੇ ਆਪਣੇ ਵਿਚਾਰ ਵੈਰਾਈਟੀਆਂ ਦੇ ਬਾਰੇ। ਤੁਸੀਂ ਦੱਸੋ ਵੀ ਤੁਹਾਡੇ ਹਿਸਾਬ ਨਾਲ ਕਿਹੜੀ ਵੈਰਾਈਟੀ ਕਾਮਯਾਬ ਹੈ ਤੁਹਾਡੇ ਏਰੀਏ ਦੇ ਵਿੱਚ, ਕੀ ਹਰੇਕ ਥਾਂ ਕਾਮਯਾਬ ਹੋ ਜੇ, ਕਿਉਂਕਿ ਅਲੱਗ-ਅਲੱਗ ਕਿਸਾਨਾਂ ਦੇ ਅਲੱਗ-ਅਲੱਗ ਦਿਮਾਗ ਦੇ ਹਿਸਾਬ ਨਾਲ ਬਈ ਵੈਰਾਈਟੀਆਂ ਦਾ ਝਾੜ ਜੋ ਘੱਟ ਵੱਧ ਹੋ ਜਾਂਦਾ ਹੈ। ਤਾਂ ਮਿੱਤਰੋ, ਸਾਡੇ ਤਰੀਕੇ ਦੇ ਹਿਸਾਬ ਨਾਲ ਇੰਨਾ ਕੁ ਅਸੀਂ ਖਰਚਾ ਕਰਦੇ ਹਾਂ ਜਿੰਨਾ ਤੁਹਾਨੂੰ ਦੱਸਤਾ, ਤੇ ਤੁਸੀਂ ਦੱਸੋ ਵੀ ਕਿੰਨਾ ਖਰਚਾ ਹੈ ਤੇ ਕੀ ਝਾੜ ਲੈ ਲੈਂਦੇ ਹੋ। ਤਾਂ ਉਮੀਦ ਕਰਦਾ ਮਿੱਤਰੋ ਆਪਣੀ ਵੀਡੀਓ ਵਧੀਆ ਲੱਗੀ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਮਿੱਤਰਾਂ ਦਾ ਲਾਸਟ ਤੱਕ ਧੰਨਵਾਦ ਜੀ।